ਹੁਣ ਮਾਤਾ ਗੰਗਾ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਕੋਲ ਜਾ ਕੇ ਹੱਥ ਜੋੜ ਕੇ ਬੇਨਤੀ ਕਰਦੀ ਹੈ, ਸਤਿਗੁਰੂ, ਤੁਸੀਂ ਹਰ ਕਿਸੇ ਦੀਆਂ ਝੋਲੀਆਂ ਭਰਦੇ ਹੋ, ਮੂੰਹ ਮੰਗਿਆ ਵਰ ਦਿੰਦੇ ਹੋ, ਕਿਸੇ ਨੂੰ ਵੀ ਆਪਣੇ ਦਰ ਤੋਂ ਖਾਲੀ ਨਹੀਂ ਜਾਂਦੇ। ਤੇ ਸਾਰੀ ਘਟਨਾ ਜਦੋਂ ਮਾਤਾ ਗੰਗਾ ਨੇ ਦੱਸੀ ਨਾ, ਤੇ ਮਾਤਾ ਗੰਗਾ ਆਖਦੀ ਹੈ, ਸਤਿਗੁਰੂ ਕਿਰਪਾ ਕਰੋ, ਸਾਡੇ ਵੀ ਕਿਤੇ ਭਾਗ ਲਾਓ, ਸਾਨੂੰ ਵੀ ਪੁੱਤਰ ਦੀ ਦਾਤ ਬਖਸ਼ੋ। ਗੁਰੂ ਅਰਜਨ ਦੇਵ ਜੀ ਮਹਾਰਾਜ ਅੱਗੋਂ ਆਖਦੇ, ਜੇ ਪੁੱਤਰ ਚਾਹੀਦਾ ਹੈ ਨਾ, ਤੇ ਗੁਰੂ ਘਰ ਦੇ ਸੇਵਕ ਬਾਬਾ ਬੁੱਢਾ ਜੀ ਉਹਨਾਂ ਪਾਸ ਜਾਓ। ਕਿਉਂ? ਕਿਉਂਕਿ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਤੋਂ ਲੈ ਕੇ ਹਰ ਇੱਕ ਗੁਰੂ ਦੇ ਸਮੇਂ ਹੋਏ ਤੇ ਹਰ ਇੱਕ ਗੁਰੂ ਦੀ ਉਹਨਾਂ ਨੇ ਸੇਵਾ ਕੀਤੀ। ਹੁਣ ਜਦੋਂ ਮਾਤਾ ਗੰਗਾ ਜੀ ਨੂੰ ਹੁਕਮ ਕੀਤਾ ਨਾ, ਆਖਦੇ ਤੁਸੀਂ ਜਾ ਕੇ ਬਾਬਾ ਬੁੱਢਾ ਜੀ ਪਾਸ ਜਾਓ ਤੇ ਬਾਬਾ ਬੁੱਢਾ ਜੀ ਜ਼ਰੂਰ ਭਾਗ ਲਾਣਗੇ। ਹੁਣ ਮਾਤਾ ਗੰਗਾ ਨੇ ਹੁਕਮ ਮੰਨਿਆ, ਦਾਸੀਆਂ ਨੂੰ ਆਖਿਆ ਪ੍ਰਸ਼ਾਦੇ ਤਿਆਰ ਕਰੋ, ਤੇ ਦਾਸੀਆਂ ਨੇ ਪ੍ਰਸ਼ਾਦੇ ਤਿਆਰ ਕੀਤੇ ਤੇ ਆਪ ਰਥ ਤੇ ਸਵਾਰ ਹੋ ਕੇ ਜਿਹੜਾ ਏ ਉਹ ਗੁਰੂ ਦੀ ਬੀੜ ਬਾਬਾ ਬੁੱਢਾ ਜੀ ਪਾਸ ਗਏ। ਹੁਣ ਬਾਬਾ ਬੁੱਢਾ ਜੀ ਜਿਹੜੇ ਆ ਘਾਹ ਖੋਦਦੇ ਆ ਤੇ ਕਦੀ ਕਦੀ ਨਾ ਹੁਣ ਸੰਗਤਾਂ ਬਾਬਾ ਬੁੱਢਾ ਜੀ ਨੂੰ ਲੰਗਰ ਪ੍ਰਸ਼ਾਦਾ ਰੋਜ਼ ਛਕਾਉਂਦੇ ਹਨ, ਤੇ ਕਦੀ ਕਦੀ ਬਾਬਾ ਬੁੱਢਾ ਸਾਹਿਬ ਜੀ ਨਾ ਅੰਮ੍ਰਿਤਸਰ ਜੀ ਦੀ ਪਾਵਨ ਦੀ ਧਰਤੀ ਵੱਲ ਨਿਗਾਹ ਮਾਰਦੇ ਕਿ ਕੋਈ ਸਾਡੇ ਵਾਸਤੇ ਲੰਗਰ ਪ੍ਰਸ਼ਾਦਾ ਲੈ ਕੇ ਆਵੇ। ਤੇ ਬਾਬਾ ਬੁੱਢਾ ਜੀ ਜਦ ਵੇਖਦੇ ਆ ਨਾ, ਕੀ ਵੇਖਦੇ ਕਿ ਕੋਈ ਰਥ ਤੇ ਸਵਾਰ ਆ ਤੇ ਘਟਾ ਬਹੁਤ ਉੱਡਦਾ ਪਿਆ, ਧੂੜ ਉੱਡਦੀ ਪਈ ਹੈ। ਬਾਬਾ ਬੁੱਢਾ ਜੀ ਸੇਵਕਾਂ ਨੂੰ ਆਖਦੇ, ਵੇਖੋ ਕੌਣ ਇੰਨਾ ਭਾਜੜਾਂ ਕਿਹਨੂੰ ਪੈ ਗਈਆਂ ਕਿ ਇੰਨਾ ਧੂੜ ਘੱਟਾ ਜਿਹੜਾ ਉਹ ਉਡਾਈ ਆ ਰਹੇ ਹਨ। ਜਿਹੜੇ ਸੇਵਕ ਸੀ ਉਹਨਾਂ ਨੇ ਪਤਾ ਕੀਤਾ ਤੇ ਬਾਬਾ ਬੁੱਢਾ ਜੀ ਨੂੰ ਆਖਦੇ ਆ ਕਿ ਮਾਤਾ ਗੰਗਾ ਜੀ ਆ ਗਏ ਆ। ਬਾਬਾ ਬੁੱਢਾ ਜੀ ਆਖਦੇ ਠੀਕ। ਮਾਤਾ ਗੰਗਾ ਜੀ ਜਦੋਂ ਆਏ ਨਾ ਤੇ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਏ, ਦਾਸੀਆਂ ਨੇ ਛਕਾਇਆ ਤੇ ਬਾਬਾ ਬੁੱਢਾ ਜੀ ਬੜੇ ਖੁਸ਼ ਹੋਏ ਤੇ ਆਖਦੇ ਆ, ਮਾਤਾਵਾਂ ਨੂੰ ਆਪਣੇ ਪੁੱਤਰਾਂ ਦਾ ਖਿਆਲ ਹੁੰਦਾ ਕਿ ਪੁੱਤਰ ਨੂੰ ਕਦੋਂ ਭੁੱਖ ਲੱਗੀ ਹੈ, ਤੇ ਮਾਤਾ ਗੰਗਾ ਸਾਡੇ ਵਾਸਤੇ ਪ੍ਰਸ਼ਾਦੇ ਤਿਆਰ ਕਰਕੇ ਲੈ ਕੇ ਆਏ। ਹੁਣ ਜਦੋਂ ਮਾਤਾ ਗੰਗਾ ਜੀ ਨੇ ਪ੍ਰਸ਼ਾਦਾ ਛਕਾਇਆ ਤੇ ਦਾਸੀ ਨੇ ਆਖਣਾ ਕੀਤਾ, ਬਾਬਾ ਬੁੱਢਾ ਜੀ ਪੁੱਛਦੇ ਆ ਕੀ ਮਨੋਰਥ, ਕਿਹੜੀਆਂ ਭਾਜੜਾਂ ਪੈ ਗਈਆਂ ਜਿਹੜੇ ਰਥ ਤੇ ਸਵਾਰ ਇੰਨੇ ਕਾਹਲੀ ਵਿੱਚ ਆਏ ਹੋ? ਤੇ ਦਾਸੀ ਨੇ ਦੱਸਣਾ ਕੀਤਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਭੇਜਿਆ ਕਿ ਜੇ ਮਨ ਦੀ ਮੁਰਾਦ ਪੂਰੀ ਕਰਨੀ ਹੈ, ਝੋਲੀ ਨੂੰ ਭਾਗ ਲਾਣੇ ਹੈ ਤੇ ਬਾਬਾ ਬੁੱਢਾ ਜੀ ਪਾਸ ਜਾਓ।
ਤੇ ਬਾਬਾ ਬੁੱਢਾ ਜੀ ਨੇ ਅੱਗੋਂ ਆਖਦੇ ਉੱਤਰ ਦਿੰਦੇ, ਅਸੀਂ ਤੇ ਆਪ ਗੁਰੂ ਘਰ ਦੇ ਕਾਹੀਏ ਆ, ਅਸੀਂ ਤੇ ਆਪ ਘਾਹ ਖੋਦਦੇ ਸੇਵਾ ਕਰਦੇ ਆ, ਜੇ ਭਾਗ ਲਾਣੇ ਹੋ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਲਾਣੇ, ਅਸੀਂ ਤੇ ਨਿਮਾਣੇ ਜਿਹੇ ਆ। ਮਾਤਾ ਗੰਗਾ ਜੀ ਨੇ ਬੋਲ ਸੁਣੇ ਤੇ ਨਿਰਾਸ਼ ਹੋ ਕੇ ਵਾਪਸ ਚਲੇ ਗਏ। ਜਦੋਂ ਵਾਪਸ ਗਏ ਨਾ ਤੇ ਗੱਲ ਦਾ ਪਤਾ ਲੱਗਾ ਬਾਬਾ ਬੁੱਢਾ ਜੀ ਨਾਰਾਜ਼ ਕਿਉਂ ਹੋਏ ਕਿ ਰੱਥ ਤੇ ਚੜ੍ਹ ਕੇ ਸਵਾਰ ਹੋ ਕੇ ਆਏ। ਮੈਂ ਅਕਸਰ ਬੇਨਤੀ ਕਰਦਾ ਸਾਧ ਸੰਗਤ, ਇਹ ਗੁਰੂ ਦਾ ਦਰ, ਇੱਥੇ ਸਤਿਗੁਰੂ ਨਾ ਭੋਲਿਆਂ ਨੂੰ ਗਲ ਲਾਉਂਦੇ, ਮਾਣ ਵਡਿਆਈਆਂ ਨੂੰ ਨਾ ਸਤਿਗੁਰੂ ਦੂਰ ਹੀ ਰੱਖਦੇ, ਜਿਹੜੇ ਹੰਕਾਰ ਦੇ ਅੰਦਰ ਗੁਰੂ ਦਰ ਆਉਂਦੇ ਆ। ਸਤਿਗੁਰੂ ਇਸ ਕਰਕੇ ਆਖਦੇ, ਜੇ ਤੂੰ ਚਾਹੁੰਦਾ ਹੈ ਤੇਰੀਆਂ ਵੀ ਝੋਲੀਆਂ ਕਿਤੇ ਭਰ ਜਾਣ, ਤੇਰੀਆਂ ਮੁਰਾਦਾਂ ਪੂਰੀਆਂ ਹੋ ਜਾਣ, ਤੇ ਗੁਰੂ ਦੇ ਦਰ ਤੇ ਨਿਮਾਣਾ ਜਿਹਾ ਹੋ ਕੇ ਆਇਆ ਕਰ, ਗਰੀਬ ਜਿਹਾ ਬਣ ਕੇ ਆਇਆ ਕਰ, ਮਾਣ ਵਡਿਆਈਆਂ ਬਾਹਰ ਛੱਡ ਆਇਆ ਕਰ। ਹੁਣ ਮਾਤਾ ਗੰਗਾ ਜੀ ਨੂੰ ਪਤਾ ਲੱਗਾ ਆਪ ਜੀ ਨਿਰਾਸ਼ ਹੋਏ ਕਿ ਇਹ ਸਾਡੀ ਗਲਤੀ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਜਦੋਂ ਸਾਰੀ ਘਟਨਾ ਦੱਸੀ ਨਾ, ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਦੇ ਆ, ਬਾਬਾ ਬੁੱਢਾ ਜੀ ਜਿਹੜੇ ਆ ਉਹ ਇੱਕ ਕਿਸਾਨ ਪਰਿਵਾਰ ਤੋਂ ਆ, ਜ਼ਿਮੀਂਦਾਰ ਵਿਅਕਤੀ ਆ, ਤੇ ਜ਼ਿਮੀਂਦਾਰ ਵਿਅਕਤੀਆਂ ਨੂੰ ਕੀ ਚਾਹੀਦਾ ਹੁੰਦਾ ਕਿ ਲੱਸੀ ਹੋਵੇ, ਨਾਲ ਮੱਖਣ ਹੋਵੇ, ਮਿੱਸੇ ਪ੍ਰਸ਼ਾਦੇ ਹੋਣ, ਨਾਲ ਗੰਢਾ ਹੋਵੇ, ਉਹ ਪਸੰਦ ਕਰਦੇ ਆ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਦੇ, ਤੁਸੀਂ ਆਪਣੇ ਹੱਥਾਂ ਨਾਲ ਤਿਆਰ ਕਰਕੇ ਲੈ ਕੇ ਜਾਓ ਤੇ ਬਾਬਾ ਬੁੱਢਾ ਜੀ ਜ਼ਰੂਰ ਭਾਗ ਲਾਣਗੇ। ਮਾਤਾ ਗੰਗਾ ਜੀ ਨੇ ਇਸੇ ਤਰ੍ਹਾਂ ਕੀਤਾ। ਅਗਲਾ ਦਿਨ ਚੜ੍ਹਿਆ ਤੇ ਆਪ ਜੀ ਨੇ ਆਪਣੇ ਹੱਥਾਂ ਨਾਲ ਮਿੱਸੇ ਪ੍ਰਸ਼ਾਦੇ ਤਿਆਰ ਕੀਤੇ, ਲੱਸੀ ਬਣਾਈ, ਵਿੱਚੋਂ ਮੱਖਣ ਕੱਢਿਆ ਤੇ ਪ੍ਰਸ਼ਾਦਿਆਂ ਦਾ ਜਿਹੜਾ ਛਾਬਾ ਸੀ, ਟੋਕਰੀ ਸੀ, ਉਹ ਆਪਣੇ ਸੀਸ ਤੇ ਚੱਕ ਕੇ ਨੰਗੇ ਪੈਰੀ ਬਾਬਾ ਬੁੱਢਾ ਜੀ ਪਾਸ ਗੁਰੂ ਦੀ ਬੀੜ ਪਹੁੰਚੇ। ਬਾਬਾ ਬੁੱਢਾ ਜੀ ਉਸੇ ਤਰ੍ਹਾਂ ਖੇਤਾਂ 'ਚ ਕੰਮ ਕਰਦੇ ਪਏ ਆ ਤੇ ਮਾਤਾ ਗੰਗਾ ਜੀ ਜਦੋਂ ਗਏ ਨਾ ਪ੍ਰਸ਼ਾਦਾ ਲੈ ਕੇ, ਬਾਬਾ ਬੁੱਢਾ ਜੀ ਅੱਜ ਫਿਰ ਬੜੇ ਪ੍ਰਸੰਨ, ਆਖਦੇ ਆ, ਮਾਤਾ ਆਪਣੇ ਪੁੱਤਰ ਦਾ ਇੰਨਾ ਖਿਆਲ ਰੱਖਦੀ ਆ। ਹੁਣ ਜਦੋਂ ਮਾਤਾ ਗੰਗਾ ਜੀ ਨੇ ਅੱਜ ਪ੍ਰਸ਼ਾਦਾ ਛਕਾਇਆ ਨਾ, ਤੇ ਅੱਜ ਬਾਬਾ ਬੁੱਢਾ ਜੀ ਨੇ ਕਿਰਪਾ ਕੀਤੀ, ਜਿਉਂ-ਜਿਉਂ ਪ੍ਰਸ਼ਾਦਾ ਛਕਦੇ ਆ, ਮਾਤਾ ਗੰਗਾ ਜੀ ਨੂੰ ਵਰ ਦਿੰਦੇ ਜਾਂਦੇ ਆ। ਤੇ ਜਦੋਂ ਬਾਬਾ ਬੁੱਢਾ ਜੀ ਨੇ ਆਪਣੇ ਹੱਥ ਨਾਲ ਗੰਢਾ ਭੰਨਿਆ ਨਾ, ਤੇ ਮਾਤਾ ਗੰਗਾ ਜੀ ਨੂੰ ਆਖਦੇ ਆ, ਤੁਹਾਡੇ ਘਰ ਐਸਾ ਪੁੱਤਰ ਜੰਮੇਗਾ ਜਿਹੜਾ ਮਲੇਛਾਂ ਦਾ ਇਸੇ ਤਰ੍ਹਾਂ ਸਿਰ ਭੰਨਿਆ ਕਰੇਗਾ। ਤੇ ਬਾਬਾ ਬੁੱਢਾ ਜੀ ਦੀ ਬਦੌਲਤ ਬਾਬਾ ਬੁੱਢਾ ਜੀ ਨੇ ਕਿਰਪਾ ਕੀਤੀ ਤੇ 1595 ਈਸਵੀ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਹੁਣ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ।